ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜ੍ਹੇ ਹਾਂ ਬੁਰਜ ਮੁਹਾਰ ਵਾਇਆ ਰੋਡ ਪਟੀ ਪਿੰਡ ਰੂੜੀਆਂ ਵਾਲੀ ਰੋਡ ਤੇ, ਜੋ ਨੇੜੇ ਬੁਰਜ ਮੁਹਾਰੀ ਨਹਿਰ ਵੱਜਦੀ ਹੈ। ਤੇ ਇੱਕ ਇਸ ਨਹਿਰ ਦੇ ਉੱਤੇ ਇੱਕ ਨਵਾਂ ਸਿਸਟਮ ਲੱਗਿਆ। ਇਹ ਸਮਝ ਨਹੀਂ ਆਈ ਵੀਰੋ ਵੀ ਇਹ ਸਿਸਟਮ ਲਾਇਆ ਕੀ ਹੈ। ਵੀ ਇਹ ਦੇਖੋ, ਸੈਂਟਰ ਦੇ ਨਹਿਰ ਦੇ ਵਿਚਾਲੇ ਕਰਕੇ ਇਹਨਾਂ ਨੇ ਲਾਇਆ, ਪਰ ਪ੍ਰੋਪਰ ਪੂਰਾ ਨਹੀਂ ਪਤਾ ਲੱਗ ਰਿਹਾ ਵੀ ਹੈ ਕੀ ਸਿਸਟਮ। ਉੱਪਰ ਉਹਦੇ ਸੋਲਰ ਲਾਈਟ ਲਾਈਟ ਲਾਤੀ ਤੇ ਇੱਧਰ ਵਿੱਚ ਤਾਰ ਗਈ ਹੈ, ਤੇ ਜਿੱਥੋਂ ਤੱਕ ਆਈਡੀਆ ਹੋ ਰਿਹਾ ਵੀ ਇਹ ਕੈਮਰਾ ਕੂਮਰਾ ਹੋ ਸਕਦਾ। ਤੇ ਆ ਆਪਾਂ ਇੱਕ ਨਹਿਰ ਦੇ ਵਿੱਚ ਵੜ ਕੇ ਆਪਾਂ ਦੇਖਾਂਗੇ ਵੀ ਉਹ ਸਿਸਟਮ ਕੀ ਲਾਇਆ। ਇਹ ਇਹ ਦੇਖੋ, ਵਿੱਚ ਇਹਦੇ ਨਾ ਆਹ ਹੋਲਡਰ ਲਾਇਆ ਹੋਇਆ, ਸ਼ਾਇਦ ਤੁਹਾਨੂੰ ਨਹੀਂ ਦਿਖਣਾ। ਇਹ ਆਹ ਦੇਖੋ, ਧੁੱਪ ਕਰਕੇ ਤੁਹਾਨੂੰ ਪੂਰਾ ਨਹੀਂ ਦਿਖਣਾ। ਇਹ ਕੁਝ ਹੋਲਡਰ ਕਰਕੇ ਨਹੀਂ, ਇਹ ਕੁਝ ਸੈਂਸਰ ਕਰਕੇ ਲਾਇਆ ਇਹਨਾਂ ਨੇ, ਵੀ ਕੁਝ ਵੀ ਸੈਂਸਰ ਹੋ ਸਕਦਾ ਹੈ। ਤੇ ਪਾਣੀ ਹਲੇ ਕਹਿੰਦੇ ਨਹੀਂ ਆਉਣਾ ਛੇਤੀ ਜੀ।